ਇਸ ਵਿੱਚ ਕੋਈ ਸ਼ੱਕ ਨਹੀਂ ਕਿ ਪੰਜਾਬ ਨੂੰ ਇੱਕ ਚੰਗੀ ਖੇਤਰੀ ਪਾਰਟੀ ਦੀ ਵਾਕਈ ਹੀ ਲੋੜ ਹੈ ਔਰ ਹੁਣ ਤੱਕ ਇਹ ਜਿਹੜਾ ਰੋਲ ਆ, ਇਹ ਅਕਾਲੀ ਦਲ ਨਿਭਾਉਂਦਾ ਰਿਹਾ ਵਾ। ਅਕਾਲੀ ਦਲ ਨੇ ਇਸ ਰੋਲ ਪ੍ਰਤੀ ਅਕਾਲੀ ਦਲ ਇਸ ਰੋਲ ਪ੍ਰਤੀ ਕਿੰਨਾ ਕੁ ਸੁਹਿਰਦ ਸੀ, ਉਹ ਇੱਕ ਵੱਖਰਾ ਮਸਲਾ ਵਾ, ਉਹਦੇ ਤੇ ਆਪਾਂ ਕਈ ਵਾਰ ਅੱਗੇ ਵੀ ਗੱਲ ਕੀਤੀ ਆ, ਫਿਰ ਵੀ ਗੱਲ ਕਰਾਂਗੇ। ਲੇਕਿਨ ਜਿਸ ਵੇਲੇ ਅਕਾਲੀ ਦਲ ਹੌਲੀ ਹੌਲੀ ਹਾਸ਼ੀਏ ਤੇ ਜਾਂਦਾ ਰਿਹਾ ਤੇ ਹੋਰ ਧਿਰਾਂ ਜਿਹੜੀਆਂ ਵਾ ਉਹ ਅੱਗੇ ਆਉਣ ਲੱਗ ਪਈਆਂ। ਅਕਾਲੀ ਦਲ ਦੇ ਵਿੱਚ ਵੀ ਆਪਾਂ ਵੇਖਿਆ ਹੀ ਆ ਵੀ ਕਿਵੇਂ ਖਿਲਾਰ ਪਿਆ ਵਾ। ਅਕਾਲੀ ਦਲ ਦੇ ਵਿੱਚ ਇੱਕ ਵੱਖਰਾ ਧੜਾ ਜਿਹੜਾ ਵਾ ਉਹ ਖੜੀ ਖੜਾ ਹੋ ਗਿਆ ਵਾ, ਜੋ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਗੱਲ ਕਰ ਰਹੇ ਆ। ਅਕਾਲੀ ਦਲ ਦੇ ਹਾਸ਼ੀਏ ਤੇ ਆਉਣ ਕਰਕੇ ਲੋਕੀ ਕਾਂਗਰਸ ਤੋਂ ਖਫਾ ਸਨ। ਇਹਦੇ ਕਰਕੇ ਹੀ ਦੋ ਹਜ਼ਾਰ ਸਤਾਰਾਂ ਔਰ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਚੰਗਾ ਹੁੰਗਾਰਾ ਮਿਲਿਆ, ਖਾਸ ਕਰਕੇ ਦੋ ਹਜ਼ਾਰ ਬਾਈ ਦੇ ਵਿੱਚ। ਹੁਣ ਕੁਝ ਹੱਦ ਤੱਕ ਆਮ ਆਦਮੀ ਪਾਰਟੀ ਤੋਂ ਵੀ ਲੋਕ ਨਿਰਾਸ਼ ਨੇ ਔਰ ਨਾਲ ਹੀ ਇੱਕ ਵਜ੍ਹਾ ਸੀ ਕਿ ਜਿਸ ਤਰੀਕੇ ਨਾਲ ਅੰਮ੍ਰਿਤਪਾਲ ਸਿੰਘ ਔਰ ਉਹਨਾਂ ਦੇ ਸਾਥੀਆਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨ ਐਸ ਏ ਦੇ ਥੱਲੇ ਡੱਕਿਆ ਗਿਆ, ਜੇਲ੍ਹ 'ਚ ਭੇਜਿਆ ਗਿਆ, ਉਹਦੇ ਨਾਲ ਉਹਨਾਂ ਨੂੰ ਹਮਦਰਦੀ ਵੀ ਮਿਲੀ ਔਰ ਇਸ ਕਰਕੇ ਉਹਨਾਂ ਦੀ ਪਿਛਲੀਆਂ ਚੋਣਾਂ ਦੇ ਵਿੱਚ ਦੋ ਸੀਟਾਂ ਜਿਹੜੀਆਂ ਵਾ ਉਹ ਆਜ਼ਾਦ ਉਮੀਦਵਾਰਾਂ ਨੂੰ ਅੰਮ੍ਰਿਤਪਾਲ ਔਰ ਸਰਬਜੀਤ ਸਿੰਘ ਦੇ ਝੋਲੀ ਦੇ ਵਿੱਚ ਪਈਆਂ। ਜ਼ਾਹਿਰ ਹੈ ਕਿ ਇਸ ਸੰਦਰਭ ਦੇ ਵਿੱਚ ਨਵੀਂ ਪਾਰਟੀ ਜਿਹੜੀ ਆ ਉਹ ਬਣਨ ਜਾ ਰਹੀ ਆ ਜਾਂ ਉਹਨਾਂ ਦੀ ਉਹਨਾਂ ਦੀ ਚਾਹਤ ਆ ਕਿ ਇੱਕ ਨਵੀਂ ਪਾਰਟੀ ਖੜੀ ਕੀਤੀ ਜਾਵੇ, ਕਿਉਂਕਿ ਸਾਨੂੰ ਬੜੀਆਂ ਵਧੀਆ ਵੋਟਾਂ ਪੈ ਗਈਆਂ ਦੋ ਹਜ਼ਾਰ ਚੌਵੀ ਦੇ ਵਿੱਚ ਔਰ ਉਹਨਾਂ ਨੂੰ ਲੱਗਦਾ ਵਾ ਕਿ ਇਸ ਤਰ੍ਹਾਂ ਦੇ ਹੋਰ ਵੀ ਲੋਕ ਨੇ ਜਿਨ੍ਹਾਂ ਨੂੰ ਹਮਦਰਦੀ ਮਿਲ ਜੂਗੀ, ਪਹਿਲੋਂ ਜ਼ਿਮਨੀ ਚੋਣਾਂ ਦੇ ਵਿੱਚ ਔਰ ਫਿਰ ਦੋ ਹਜ਼ਾਰ ਸਤਾਈ ਦੇ ਵਿੱਚ, ਜੇ ਉਦੋਂ ਤੱਕ ਪਾਰਟੀ ਜਿਹੜੀ ਆ ਉਹ ਵਾਕਈ ਆਪਣੇ ਪੈਰਾਂ ਤੇ ਖੜੀ ਹੋ ਗਈ। ਪਰ ਇਸ ਨਵੀਂ ਪਾਰਟੀ ਵਾਸਤੇ ਚਾਰ ਪੰਜ ਬਹੁਤ ਵੱਡੀਆਂ ਚੁਣੌਤੀਆਂ ਵਾ ਜਿਨ੍ਹਾਂ ਦੇ ਬਾਰੇ ਮੈਂ ਗੱਲ ਕਰਨ ਜਾ ਰਿਹਾ ਵਾਂ। ਪਹਿਲੀ ਚੁਣੌਤੀ ਤੇ ਇਹ ਆ ਕਿ ਸਰਕਾਰ ਵੱਲੋਂ ਬਹੁਤ ਔਕੜਾਂ ਆਉਣਗੀਆਂ। ਆਲਰੇਡੀ ਤੁਸੀਂ ਵੇਖ ਹੀ ਲਿਆ ਕਿ ਅੰਮ੍ਰਿਤਪਾਲ ਉਹਨਾਂ ਦੇ ਸਾਥੀਆਂ ਨੂੰ ਹਾਲੇ ਵੀ ਡਿਬਰੂਗੜ੍ਹ ਜੇਲ੍ਹ 'ਚ ਨਜ਼ਰਬੰਦ ਕੀਤਾ, ਹਾਲਾਂਕਿ ਅੰਮ੍ਰਿਤਪਾਲ ਮੈਂਬਰ ਪਾਰਲੀਮੈਂਟ ਬਣ ਗਏ ਜੀ। ਅੱਗੇ ਇੱਕ ਵਾਰੀ ਜਦੋਂ ਸਿਮਰਨਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਬਣੇ ਤਾਂ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਸੀ, ਲੇਕਿਨ ਇਸ ਸਰਕਾਰ ਨੇ ਰਿਹਾ ਨਹੀਂ ਕੀਤਾ। ਨਵੀਂ ਪਾਰਟੀ ਪ੍ਰਤੀ ਸਰਕਾਰ ਦੀ, ਇਲੈਕਸ਼ਨ ਕਮਿਸ਼ਨ ਦੀ, ਕਚਹਿਰੀਆਂ ਦੀ ਦਾ ਕੀ ਰਵੱਈਆ ਹੋਊਗਾ ਇਹ ਦੇਖਣਾ ਪਊ, ਖਾਸ ਕਰਕੇ ਸਰਕਾਰ ਦਾ, ਕੇਂਦਰ ਸਰਕਾਰ ਦਾ ਔਰ ਰਾਜ ਸਰਕਾਰ ਦਾ ਕੀ ਰਵੱਈਆ ਹੋਊਗਾ। ਤੁਸੀਂ ਵੇਖ ਹੀ ਰਿਹਾ ਵਾ ਕਿ ਕਈ ਮਾਲਵਿੰਦਰ ਸਿੰਘ ਮਾਲੀ ਵਰਗੇ ਬੰਦੇ ਸਿਰਫ ਸਰਕਾਰ ਦੀ ਆਲੋਚਨਾ ਕਰਦੇ ਹੋਏ ਜੇਲ੍ਹ ਦੇ ਵਿੱਚ ਨੇ। ਔਰ ਇਹ ਜੇ ਤੁਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰੋਗੇ, ਸਿੱਖਾਂ ਦੇ ਹੱਕਾਂ ਦੀ ਗੱਲ ਕਰੋਗੇ, ਕੁਝ ਵੱਖਵਾਦ ਦੀ ਵੀ ਗੱਲ ਕਰੋਗੇ, ਤੇ ਉਹਦੇ ਉਹ ਸਰਕਾਰ ਨੂੰ ਕਿਸ ਹੱਦ ਤੱਕ ਬਰਦਾਸ਼ਤ ਕਰੂਗੀ, ਤੁਹਾਨੂੰ ਉੱਭਰਨ ਦਊਗੀ ਕਿ ਨਹੀਂ। ਸੋ ਕਾਫੀ ਦਿੱਕਤਾਂ ਆ ਸਕਦੀਆਂ ਵਾ। ਹਾਲਾਂਕਿ ਲੋਕੀ ਜਿਹੜੇ ਨੇ ਉਹ ਦਿੱਕਤਾਂ ਦਾ ਸਾਹਮਣਾ ਵੀ ਕਰ ਲੈਂਦੇ ਨੇ ਜਦੋਂ ਲੋਕੀ ਵੋਟਾਂ ਪਾਉਣ ਦੇ ਉੱਤੇ ਆਉਂਦੇ ਨੇ। ਦੂਜੀ ਚੁਣੌਤੀ ਹੈ ਕਿ ਇਸ ਪਾਰਟੀ ਨੂੰ ਸਾਰੇ ਪੰਜਾਬ ਦੇ ਸਮੂਹ ਲੋਕ ਜਿਹੜੇ ਨੇ ਉਹ ਐਕਸੈਪਟ ਕਰਨਗੇ ਜਾਂ ਨਹੀਂ।
ਹਾਲਾਂਕਿ ਤਰਸੇਮ ਸਿੰਘ ਨੇ ਕਿਹਾ ਕਿ ਇਹ ਸਮੂਹ ਪੰਜਾਬੀਆਂ ਦੀ ਪਾਰਟੀ ਹੋਵੇਗੀ, ਸਾਰੇ ਧਰਮਾਂ ਦੇ ਲੋਕਾਂ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ, ਲੇਕਿਨ ਇਹ ਵਾਕਈ ਸ਼ਹਿਰੀ ਵੋਟ ਜਿਹੜੀ ਇਹਨਾਂ ਨੂੰ ਪਊਗੀ, ਕਿਉਂਕਿ ਉਹ ਇਹਨਾਂ ਨੂੰ ਇੱਕ ਵੱਖਵਾਦੀ ਟੈਗ ਦੇ ਨਾਲ ਵੇਖਦੇ ਆ। ਸੋ ਇੱਕ ਇਹ ਵੀ ਚੁਣੌਤੀ ਆ ਵੀ ਉਸ ਵਰਗ ਨੂੰ, ਹਿੰਦੂ ਭਾਈਚਾਰੇ ਨੂੰ, ਸ਼ਹਿਰੀ ਵੋਟ ਨੂੰ ਆਪਣੇ ਨਾਲ ਕਿਵੇਂ ਲੈ ਕੇ ਚੱਲਣਗੇ, ਇੰਟੈਲੈਕਚੁਅਲ ਜਿਹੜਾ ਵੋਟਰ ਹੈ ਉਹਨੂੰ ਨਾਲ ਲੈ ਕੇ ਕਿਵੇਂ, ਜਿਹੜਾ ਸਿੱਖ ਵੋਟਰ ਵੀ ਇੰਟੈਲੈਕਚੁਅਲ ਵੋਟਰ ਹੈ ਉਹਨੂੰ ਨਾਲ ਲੈ ਕੇ ਕਿਵੇਂ ਚੱਲਣਗੇ। ਤੀਸਰਾ ਹੈ, ਇਸ ਪਾਰਟੀ ਦਾ ਏਜੰਡਾ ਕੀ ਹੋਊਗਾ, ਇਹਦੀ ਸੋਚ ਕੀ ਹੋਊਗੀ, ਇਹਦੀ ਆਈਡੀਓਲੋਜੀ ਕੀ, ਵਿਚਾਰਧਾਰਾ ਕੀ ਹੋਊਗੀ। ਕਿਉਂਕਿ ਹੁਣ ਤੱਕ ਮੈਂ ਜਿਵੇਂ ਹੁਣੇ ਦੱਸਿਆ ਵਾ ਕਿ ਇਹਨਾਂ ਦਾ ਵੱਖਵਾਦ ਦਾ ਟੈਗ ਲੱਗਾ ਹੋਇਆ ਵਾ, ਕਿ ਇਸ ਹੱਦ ਤੱਕ ਇਹ ਵਾਕਈ ਵੱਖਵਾਦੀ ਨੇ ਕਿ ਨਹੀਂ, ਉਹ ਇੱਕ ਵੱਖਰੀ ਗੱਲ ਹੈ, ਲੇਕਿਨ ਇਹ ਟੈਗ ਜ਼ਰੂਰ ਲੱਗਾ ਹੋਇਆ ਵਾ ਔਰ ਬੜੀ ਥਿਨ ਲਾਈਨ ਰੱਸੀ ਦੇ ਉੱਤੇ ਤੁਰ ਰਹੇ ਆ। ਇੱਕ ਪਾਸੇ ਸੰਵਿਧਾਨ ਦੀ ਤੁਸੀਂ ਸਹੁੰ ਵੀ ਚੁੱਕਦੇ ਜੇ, ਦੂਜੇ ਪਾਸੇ ਤੁਸੀਂ ਖਾਲਸਾ ਰਾਜ ਦੀ ਵੀ ਗੱਲ ਕਰਦੇ ਜੇ। ਖਾਲਸਾ ਰਾਜ ਦੀ ਐਗਜ਼ੈਕਟਲੀ ਕੀ ਡੈਫੀਨੇਸ਼ਨ ਹੈ, ਤੁਹਾਡੀ ਡੈਫੀਨੇਸ਼ਨ ਕੀ ਹੈ? ਸੋ ਇਹ ਇੱਕ ਬੜੀ ਥਿਨ ਲਾਈਨ ਹੈ ਜਿਹਦੇ ਤੇ ਇਹ ਪਾਰਟੀ ਦੇ ਆਗੂ ਜਿਹੜੇ ਨੇ ਉਹ ਤੁਰ ਰਹੇ ਨੇ। ਸੋ ਉਹਦੇ ਤੇ ਵੀ ਲੋਕੀ ਕਲੈਰੀਫਿਕੇਸ਼ਨ ਮੰਗਣਗੇ ਔਰ ਜਦੋਂ ਤੁਸੀਂ ਕਲੈਰੀਫਿਕੇਸ਼ਨ ਦਿੰਦੇ ਜੇ, ਕੋਈ ਨਾ ਕੋਈ ਧੜਾ ਤੁਹਾਡੇ ਨਾਲ ਨਾਰਾਜ਼ ਹੋ ਜਾਂਦਾ। ਔਰ ਇੱਕ ਹੋਰ ਚੁਣੌਤੀ ਜਿਹੜੀ ਆ ਉਹ ਇਹ ਹੈ ਕਿ ਇਹ ਨਵੀਂ ਪਾਰਟੀ ਕਿਹੜੇ ਕਿਹੜੇ ਪਾਰਟੀਆਂ ਨੂੰ ਨਾਲ ਲੈ ਕੇ ਚੱਲ ਸਕੂਗੀ। ਇਸ ਵੇਲੇ ਅਕਾਲੀ ਦਲ ਦੇ ਕਈ ਧੜੇ ਨੇ, ਸਿਮਰਨਜੀਤ ਮਾਨ ਧੜਾ, ਉਧਰ ਬਾਦਲ ਧੜਾ, ਉਧਰ ਹੁਣ ਵਡਾਲੇ ਹੁਣੀ ਅੱਡ ਹੋਏ ਪਏ ਆ। ਸੋ ਇਹ ਸਾਰਿਆਂ ਨੂੰ ਤੁਸੀਂ ਨਾਲ ਇੱਕ ਪਲੇਟਫਾਰਮ ਤੇ ਇਕੱਠੇ ਕਰ ਸਕੋਗੇ? ਨਹੀਂ ਕਰ ਸਕੋਗੇ ਤੇ ਫਿਰ ਤੁਹਾਡੀ ਵੋਟ ਡਿਵਾਈਡ ਹੋਊਗੀ। ਜਿਵੇਂ ਮੁਕੱਦਰ ਸਿੰਘ ਔਰ ਕੁਝ ਲੋਕਾਂ ਨੇ ਹੋਰ ਨੇ ਕਿਹਾ, ਸਾਡੇ ਕਾਲਰਸ ਨੇ, ਉਹਨਾਂ ਕਿਹਾ ਕਿ ਇਹਦਾ ਫਾਇਦਾ ਕਿਹਨੂੰ ਹੋਊਗਾ? ਬੀਜੇਪੀ ਨੂੰ ਫਾਇਦਾ ਹੋ ਜਾਊਗਾ ਜੇ ਸਿੱਖ ਵੋਟ ਜਿਹੜੀ ਹੈ, ਜੇ ਇਸ ਵੇਲੇ ਸੱਠ ਪਰਸੈਂਟ ਸਿੱਖ ਵੋਟ ਹੈ ਪੰਜਾਬ ਦੇ ਵਿੱਚ ਜਾਂ ਬਾਹਠ ਪਰਸੈਂਟ ਸਿੱਖ ਵੋਟ ਹੈ, ਜੇ ਉਹ ਤਿੰਨ ਜਾਂ ਚਾਰ ਧੜਿਆਂ 'ਚ ਵੰਡੀ ਗਈ ਤੇ ਇਹਦਾ ਮਤਲਬ ਹੈ ਪੰਦਰਾਂ ਪੰਦਰਾਂ ਵੀਹ ਵੀਹ ਪਰਸੈਂਟ ਹੀ ਇੱਕ ਧੜੇ ਨੂੰ ਪਈ ਨਾ। ਸੋ ਇਹਦਾ ਫਾਇਦਾ ਕਿਹਨੂੰ ਹੋਊਗਾ? ਹੋ ਸਕਦਾ ਇਹਦਾ ਫਾਇਦਾ ਬੀਜੇਪੀ ਨੂੰ ਹੋਵੇ। ਸੋ ਬਹੁਤ ਸੋਚ ਸਮਝ ਕੇ ਚੱਲਣ ਦੀ ਲੋੜ ਹੈ। ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਜਾਂ ਸਰਬਜੀਤ ਸਿੰਘ ਨੂੰ ਇੱਕ ਹਮਦਰਦੀ ਦੀ ਵੋਟ ਪਈ, ਕਿਉਂਕਿ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨਐਸਏ ਥੱਲੇ ਸਰਕਾਰ ਨੇ ਡੱਕਿਆ। ਲੋਕਾਂ ਨੂੰ ਲੱਗਾ ਵੀ ਇਹ ਧੱਕਾ ਵਾ। ਉਹਨਾਂ ਦੀ ਗਲਤੀ ਜ਼ਰੂਰ ਸੀਗੀ ਜਿਹੜੀ ਉਹਨਾਂ ਨੇ ਅਜਨਾਲੇ ਪੁਲਿਸ ਸਟੇਸ਼ਨ ਤੇ ਜਿਸ ਤਰੀਕੇ ਨਾਲ ਹਮਲਾ ਕੀਤਾ, ਲੇਕਿਨ ਇਹਦਾ ਇਹਦਾ ਉਹਦੇ ਵਾਸਤੇ ਉਹਨਾਂ ਨੂੰ ਸਜ਼ਾ ਦਿਓ, ਇੱਥੇ ਰੱਖ ਕੇ ਸਜ਼ਾ ਦਿਓ, ਐਡੀ ਦੂਰ ਭੇਜਿਆ ਕਿਉਂ? ਉਹਦੀ ਹਮਦਰਦੀ ਮਿਲੀ। ਲੇਕਿਨ ਇੱਕ ਪਾਰਟੀ ਨੂੰ ਵੋਟ ਪੈਣੀ ਜਿਹੜੀ ਉਹ ਇੱਕ ਵੱਖਰਾ ਮਸਲਾ ਹੁੰਦਾ ਵਾ। It's a different, ਜਿਵੇਂ ਅੰਗਰੇਜ਼ੀ 'ਚ ਕਹਿੰਦੇ ਨਾ, it's a different ball game altogether. ਸੋ ਬਹੁਤ ਸੋਚ ਸਮਝ ਕੇ ਅਗਲਾ ਕਦਮ ਚੁੱਕਣ ਦੀ ਲੋੜ ਆ। ਇਹ ਨਾ ਹੋਵੇ ਕਿ ਤੁਸੀਂ ਉਸ ਧਿਰ ਨੂੰ ਫਾਇਦਾ ਪਹੁੰਚਾ ਦਿਓ ਜਿਹਨੂੰ ਸ਼ਾਇਦ ਲੋਕ ਫਾਇਦਾ ਨਹੀਂ ਪਹੁੰਚਾਉਣਾ ਚਾਹੁੰਦੇ।